ਸਤਿ ਸ੍ਰੀ ਅਕਾਲ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਕੰਮ ਬਹੁਤ ਆਸਾਨ ਕਰਤਾ ਡਾਕਟਰ ਗੁਰਮੁਖ ਸਿੰਘ ਹੁਣਾਂ ਨੇ। ਮੈਂ ਬਹੁਤਾ, ਮੇਰੇ ਮਨ 'ਚ ਇਹੀ ਗੱਲ ਸੀ ਵੀ ਮੈਂ ਗੱਲ ਕਰਾਂ ਵੀ ਅਸੀਂ ਜਦੋਂ ਸੈਕੂਲਰ ਲਿਟਰੇਚਰ ਨੂੰ ਪੜ੍ਹਦੇ ਹਾਂ, ਕੀ ਉਹ ਮਾਪਦੰਡ, ਕੀ ਉਹ ਗ੍ਰਿਡ ਦੇ ਥਰੂ ਅਸੀਂ ਸੇਕਰਡ ਲਿਟਰੇਚਰ ਨੂੰ ਵੀ ਦੇਖੀਏ, ਸਕ੍ਰਿਪਚਰ ਨੂੰ ਵੀ ਦੇਖੀਏ? ਸਭ ਤੋਂ ਵੱਡਾ ਇਸ਼ੂ ਮੇਰੇ ਅੱਗੇ ਇਹ ਹੈ, ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ, ਤਾਂ ਕੀ ਸਾਡਾ ਜਿਹੜਾ ਐਟੀਟਿਊਡ ਰੈਵਰੈਂਸ ਵਾਲਾ ਹੋਣਾ ਚਾਹੀਦਾ, ਡਿਵੋਸ਼ਨਲ ਹੋਣਾ ਚਾਹੀਦਾ ਹੈ? ਕਿਉਂਕਿ ਅਸੀਂ ਜਿਸ ਵੇਲੇ ਸੈਕੂਲਰ ਲਿਟਰੇਚਰ ਨੂੰ ਪੜ੍ਹਦੇ ਹਾਂ ਤੇ ਉਹਦਾ ਕ੍ਰਿਟਿਸਿਜ਼ਮ ਕਰਦੇ ਹਾਂ, ਤਾਂ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਸਾਨੂੰ ਰੈਵਰੈਂਸ ਦੀ ਕੋਈ ਲੋੜ ਨਹੀਂ ਉਹਦੇ ਲਈ, ਉਹਦੇ ਪ੍ਰਤੀ ਡਿਵੋਸ਼ਨਲ ਹੋਣ ਦੀ ਕੋਈ ਲੋੜ ਨਹੀਂ ਹੈ ਤੇ ਅਸੀਂ ਉਹਦੀ ਚੀਰ ਫਾੜ ਕਰਨੀ ਹੈਗੀ ਹੈ। ਉਹਨੂੰ ਅਸੀਂ ਕ੍ਰਿਟਿਸਿਜ਼ਮ ਕਹਿੰਦੇ ਹਾਂ, ਉਹਨੂੰ ਅਸੀਂ ਆਲੋਚਨਾ ਕਹਿੰਦੇ ਹਾਂ। ਤਾਂ ਅਸੀਂ ਕੀ ਉਹ ਆਲੋਚਨਾ ਦੇ ਉਹ ਮਾਪਦੰਡ ਜਿਹੜੇ ਅਸੀਂ ਸੈਕੂਲਰ ਲਿਟਰੇਚਰ ਲਈ ਯੂਜ਼ ਕਰਦੇ ਹਾਂ, ਇੱਥੇ ਅਸੀਂ ਇਸਤੇਮਾਲ ਕਰ ਸਕਦੇ ਹਾਂ? ਇੱਥੇ ਮੈਨੂੰ ਗੱਲ ਇੱਕ ਯਾਦ ਆ ਰਹੀ ਹੈ ਹੁਣ, ਮੈਂ ਵਿੱਚ ਵਿੱਚ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਜੋ ਅੱਜ ਦੀ ਪ੍ਰੈਜੈਂਟੇਸ਼ਨ ਸੀ ਉਹਨਾਂ ਤੇ ਵੀ ਗੱਲ ਕਰੂੰਗਾ। ਇੱਕ ਸ਼ੁਰੂ ਦੇ ਵਿੱਚ ਗੱਲ ਹੋਈ ਡਿਸਕੋਰਸ ਦੀ। ਡਿਸਕੋਰਸ ਅੱਖਰ, ਹੁਣ ਡਿਸਕੋਰਸ ਅੱਖਰ ਸਾਡੇ ਕੋਲ ਕਿੱਥੋਂ ਆਇਆ ਹੈ? ਕੀ ਅਸੀਂ ਉਹਨੂੰ ਸਿਰਫ ਸੰਵਾਦ ਕਹਿ ਕੇ ਗੱਲ ਨਿਬੇੜ ਸਕਦੇ ਹਾਂ? ਕੀ ਡਿਸਕੋਰਸ ਸਿਰਫ ਸੰਵਾਦ ਹੈ? ਸੰਵਾਦ ਤਾਂ ਡਾਇਲੌਗ ਵੀ ਹੁੰਦਾ ਹੈਗਾ। ਡਿਸਕੋਰਸ ਵਰਡ ਜਿਹੜਾ ਜਿਸ ਤਰੀਕੇ ਦੇ ਨਾਲ ਸਾਡੇ ਕੋਲੇ ਇੰਗਲਿਸ਼ ਕ੍ਰਿਟੀਕਲ ਥਿਅਰੀ ਦੇ ਵਿੱਚ ਆਉਂਦਾ ਹੈਗਾ, ਤਾਂ ਡਿਸਕੋਰਸ ਜਿੱਥੇ ਰਚਿਆ ਜਾਂਦਾ ਹੈਗਾ, ਉੱਥੇ ਇੱਕ ਪਾਵਰ ਰਿਲੇਸ਼ਨਸ਼ਿਪਸ ਬਣਦੇ ਆ ਬਹੁਤ ਜ਼ਿਆਦਾ। ਜੇ ਅਸੀਂ ਉਸ ਤਰ੍ਹਾਂ ਨੂੰ, ਡਿਸਕੋਰਸ ਵਰਡ ਨੂੰ ਉਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅਪਲਾਈ ਕਰਦੇ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਬਹੁਤ ਵੱਡੀ ਇੱਕ ਪ੍ਰੋਬਲਮ 'ਚ ਫਸਣ ਲੱਗੇ ਹਾਂ। ਸਾਨੂੰ ਉਹ 'ਚੋਂ ਨਿਕਲਣਾ ਪਊਗਾ, ਸਾਨੂੰ ਉਹਨੂੰ ਡਿਫਾਈਨ ਕਰਨਾ ਪਊਗਾ ਪਹਿਲਾਂ ਵੀ ਅਸੀਂ ਡਿਸਕੋਰਸ ਵਰਡ ਤੋਂ ਸਾਡਾ ਮਤਲਬ ਕੀ ਹੈ, ਅਸੀਂ ਕਿਸ ਤਰੀਕੇ ਦੇ ਨਾਲ ਇਹਨੂੰ ਇੱਥੇ ਇਸਤੇਮਾਲ ਕਰਨ ਲੱਗੇ ਹਾਂ in trying to understand or in trying to interpret Shri Guru Granth Sahib. ਔਰ ਜਿੱਥੇ ਤੀਕਰ ਇੰਟਰਪ੍ਰੀਟੇਸ਼ਨ ਦੀ ਗੱਲ ਹੈਗੀ ਹੈ, ਮੈਨੂੰ ਲੱਗਦਾ ਇੰਟਰਪ੍ਰੀਟੇਸ਼ਨ ਹੁੰਦੀ ਨਹੀਂ, ਸੇਕਰਡ ਟੈਕਸਟ ਦੀ ਐਕਸੀਜੀਸਿਸ ਹੁੰਦੀ ਹੈ, ਐਕਸੀਜੈਟੀਕਲ ਰੀਡਿੰਗ ਹੁੰਦੀ ਹੈ, ਐਕਸਪਲੇਨੇਟਰੀ ਰੀਡਿੰਗ ਜ਼ਿਆਦਾ ਹੁੰਦੀ ਹੈਗੀ ਹੈ, ਤੇ ਇੰਟਰਪ੍ਰੀਟੇਸ਼ਨ ਜਿਹੜੀ ਹੁੰਦੀ ਹੈ ਉਹ ਕ੍ਰਿਟੀਕਲ ਹੁੰਦੀ ਹੈ। ਵੀ ਇੱਥੇ ਆਹ ਨਹੀਂ ਕਿਹਾ ਗਿਆ, ਇੱਥੇ ਆਹ ਕਿਉਂ ਕਿਹਾ ਗਿਆ, ਰਾਈਟ? ਕਿਉਂਕਿ ਡਾਕਟਰ ਗੁਰਮੁਖ ਸਿੰਘ ਹੋਣਾਂ ਨੇ ਕਿਹਾ ਵੀ ਕਾਫੀ ਬਹੁਤ ਸਾਰੀਆਂ ਕੰਟਰਡਿਕਸ਼ਨ ਸਾਨੂੰ ਨਜ਼ਰ ਆਉਣਗੀਆਂ।
ਬਹੁਤ ਸਾਰੀ ਗੁਰਬਾਣੀ ਦੇ ਵਿੱਚ। ਉਹ ਕੰਟਰਡਿਕਸ਼ਨਸ ਕਿਉਂ ਨੇ? ਉਹਨਾਂ ਕੰਟਰਡਿਕਸ਼ਨਸ ਦਾ ਮਤਲਬ ਕੀ ਹੈ? ਉਹਦਾ ਮਤਲਬ ਸਮਝਣ ਦੇ ਲਈ ਸਾਨੂੰ, ਡਾਕਟਰ ਸਾਹਿਬ ਨੇ ਕਿਹਾ ਸੀ, ਸਾਨੂੰ ਅੰਦਰਲੀ ਖਾਮੋਸ਼ੀ ਦੀ ਲੋੜ ਹੈ। ਸਾਡੀ ਆਪਣੀ ਜਿਹੜੀ ਵੈਸਟਰਨ ਥਿਓਰੇਟੀਕਲ ਸਿਸਟਮਸ ਤੋਂ ਜਿਹੜੀ ਸਾਡੇ ਕੋਲੇ ਅੰਡਰਸਟੈਂਡਿੰਗ ਆਈ ਹੋਈ ਹੈ, ਸਾਨੂੰ ਉਹਨੂੰ ਇੱਕ ਬੰਨੇ ਕਰਨਾ ਪਊਗਾ, ਇੱਕ ਪਾਸੇ ਰੱਖਣਾ ਪਊਗਾ, ਫਿਰ ਸਾਨੂੰ ਉਹ ਸ਼ਾਇਦ ਕੰਟਰਡਿਕਸ਼ਨ ਸਮਝ ਆ ਸਕਣ। ਮਤਲਬ ਸਭ ਤੋਂ ਵੱਡੀ ਕੰਟਰਡਿਕਸ਼ਨ ਜਿਹੜੀ ਸਾਡੇ ਸਿੱਖਾਂ ਦੇ ਲਈ ਹੈਗੀ ਹੈ ਕਿ ਅਸੀਂ ਸਾਰਾ ਕੁਝ ਮੰਨਦੇ ਹਾਂ ਕਿ ਸਾਡੇ ਗੁਰਬਾਣੀ 'ਚ ਸਾਰਾ ਕੁਝ ਹੈ, ਅਸੀਂ ਸਾਰੇ ਦੇ ਸਾਰੇ ਬਹੁਤ ਵਧੀਆ ਇਨਸਾਨ ਬਣ ਸਕਦੇ ਹਾਂ, ਪਰ ਸਾਡੀ ਕਰਨੀ ਤੇ ਕਥਨੀ ਦੇ ਵਿੱਚ ਅਪਾਰ ਬਿਲਕੁਲ ਟੋਟਲੀ ਇੱਦਾਂ ਦਾ ਮਤਲਬ ਅਨਬ੍ਰਿਜੇਬਲ ਗੈਪ ਕਿਉਂ ਹੈ? ਇਸ ਤਰ੍ਹਾਂ ਦਾ ਗੈਪ ਕਿਉਂ ਹੈ ਕਿ ਜਿਹਨੂੰ ਅਸੀਂ ਲੰਘ ਹੀ ਨਹੀਂ ਸਕਦੇ? ਅਲੰਘ ਪਾੜ ਕਿਉਂ ਹੈ ਇਸ ਤਰ੍ਹਾਂ ਦਾ? ਮੈਨੂੰ ਲੱਗਦਾ ਵੀ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ ਜਾਂ ਅਸੀਂ ਕਿਸੇ ਵੀ ਸਕ੍ਰਿਪਚਰ ਦੇ ਨਾਲ ਜੁੜਨਾ ਹੈ, ਤਾਂ ਸਭ ਤੋਂ ਪਹਿਲਾਂ ਸਾਡੇ ਅੱਗੇ ਸਵਾਲ ਇਹ ਹੈ ਬਈ ਆਹ ਪੜ੍ਹ ਕੇ ਮੈਨੂੰ ਕਿਸ ਤਰ੍ਹਾਂ ਦੀ ਸਮਝ ਆਈ ਸੰਸਾਰ ਦੀ? ਸੰਸਾਰ ਦੀ ਸਮਝ ਤਾਂ ਸਾਨੂੰ ਸਾਇੰਸ ਤੋਂ ਵੀ ਆ ਜਾਂਦੀ ਹੈ ਬਹੁਤ ਸਾਰੀ, ਕਿ ਮੈਨੂੰ ਆਪਣੀ ਸਮਝ ਕੀ ਆਈ, ਮੇਰੇ ਆਪਣੇ ਅੰਦਰ ਜਿਹੜੇ ਬਾਇਸਸ ਪਏ ਨੇ, ਜਿਹੜੇ ਕੁਝ ਮੇਰੇ ਅੰਦਰ ਪ੍ਰੈਜੁਡਿਸਸ ਪਏ ਨੇ, ਉਹਨਾਂ ਦੀ ਮੈਨੂੰ ਸਮਝ ਆਈ ਕਿ ਨਹੀਂ? ਕੀ ਮੈਂ ਉਹਨਾਂ ਤੋਂ ਮੁਕਤ ਹੋ ਸਕਦਾ ਕਿ ਨਹੀਂ? ਕੀ ਮੈਂ ਆਪਣੀ ਹਉਮੈ ਦੀ ਗੱਲ ਹੈ, ਹਉਮੈ ਤੋਂ ਮੁਕਤ ਹੋਣਾ ਸਭ ਤੋਂ ਜ਼ਿਆਦਾ ਔਖਾ ਹੈ, ਬਹੁਤ ਮੁਸ਼ਕਲ ਹੈ, ਕਿਉਂਕਿ ਹਉਮੈ ਦੀ ਜਿਹੜੀ ਮੌਤ ਹੈ ਉਹ ਇੱਕ ਕਿਸਮ ਦੀ ਸ਼ੂਨਯਤਾ ਵੱਲ ਜਾਂਦੀ ਹੈ ਸਾਨੂੰ ਲੈ ਕੇ। ਪਰ ਉਹ ਸ਼ੂਨਯਤਾ, ਅਸੀਂ ਉਹਨੂੰ ਹਉਮੈ ਦੀ ਮੌਤ ਵੀ ਕਹਿ ਸਕਦੇ ਹਾਂ, ਪਰ ਉਹ ਸ਼ੂਨਯਤਾ ਇੱਕ ਬੁੱਧਿਸਟਿਕ ਜਿਹੜਾ ਕਨਸੈਪਟ ਨਿਰਵਾਣ ਵਾਲਾ ਹੈ, ਉਹ ਵੀ ਹੈ। ਤਾਂ ਸਾਨੂੰ ਬਹੁਤ ਕੁਝ ਮਤਲਬ ਸੋਚਣ ਦੀ ਲੋੜ ਹੈ। ਤੇ ਮੈਂ ਇਸ ਵਿਸ਼ੇ ਤੇ ਜ਼ਿਆਦਾ ਗੱਲ ਨਹੀਂ ਕਰਦਾ, ਕਿਉਂਕਿ ਮੈਂ ਵੀ ਇਹ ਮੰਨਦਾ ਹਾਂ ਕਿ ਵੀ ਮੇਰਾ ਬੇਸਿਕਲੀ ਵਿਸ਼ਾ ਨਹੀਂ ਹੈ ਇਹ। ਮੈਂ ਇੱਥੇ 5 ਸਾਲ ਪਹਿਲਾਂ ਜਦੋਂ ਰਿਹਾ ਡਿਪਾਰਟਮੈਂਟ ਆਫ ਇੰਗਲਿਸ਼ 'ਚ, ਤੇ ਬਹੁਤ ਕੁਝ ਡਾਕਟਰ ਸਾਹਿਬ ਤੋਂ ਗੱਲਾਂ ਸੁਣ ਲਈਆਂ, ਕਦੇ ਸਿਕੰਦਰ ਜੀ ਤੋਂ ਸੁਣ ਲਈਆਂ, ਤੇ ਮੇਰੇ ਕੰਨੀਂ ਮਾੜਾ ਮੋਟਾ ਕੁਝ ਚੰਗਾ ਪੈ ਗਿਆ। ਅਦਰਵਾਈਜ਼ ਮੈਂ ਤਾਂ ਅੰਗਰੇਜ਼ੀ ਸਾਹਿਤ ਦੇ ਨਾਲ, ਲਿਟਰੇਰੀ ਥਿਅਰੀ ਦੇ ਨਾਲ ਜੁੜਿਆ ਰਿਹਾ ਸਾਰੀ ਉਮਰ। ਮੈਂ ਥੋੜ੍ਹੀ ਜਿਹੀ ਗੱਲ ਇੱਥੇ ਇਹ ਕਰਨੀ ਚਾਹੂੰਗਾ ਕਿ ਜਿਸ ਵੇਲੇ ਆਪਾਂ ਕਿਸੇ ਵੀ ਤਰ੍ਹਾਂ ਦੀ ਰਿਸਰਚ ਦੀ ਗੱਲ ਕਰਦੇ ਹਾਂ ਨਾ, ਕਿਉਂਕਿ ਸਾਡੇ ਜਿਹੜੇ ਪ੍ਰੋਗਰਾਮਸ ਬੇਸਿਕਲੀ ਰਿਸਰਚ ਬੇਸਡ ਹੁੰਦੇ ਹੈਗੇ ਇਹ, ਜਾਂ ਹੋਣੇ ਚਾਹੀਦੇ ਆ, ਤਾਂ ਅਸੀਂ ਪਹਿਲਾਂ ਇਹ ਸਵਾਲ ਕਰੀਏ ਕਿ ਰਿਸਰਚ ਕੀ ਨਹੀਂ ਹੁੰਦੀ।
سانوں ایہہ پتا ہونا چاہیدا ریسرچ ہے کی، پر ਰਿਸਰਚ ਹੋਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਰਿਸਰਚ ਕੀ ਨਹੀਂ ਹੁੰਦੀ। ਜਿਹੜੀਆਂ ਗੱਲਾਂ ਲਿਖੀਆਂ ਗਈਆਂ ਜਾ ਚੁੱਕੀਆਂ ਨੇ, ਉਹਨਾਂ ਗੱਲਾਂ ਨੂੰ ਹੂ-ਬਹੂ ਰੀਪਰੋਡਿਊਸ ਕਰ ਦੇਣਾ, ਉਹ ਕੋਈ ਰਿਸਰਚ ਨਹੀਂ ਹੈ, ਉਹ ਇਨਫੋਰਮੇਸ਼ਨ ਦੇਣਾ ਹੈ। ਤੇ ਉੱਦਾਂ ਦੀ ਇਨਫੋਰਮੇਸ਼ਨ ਸਾਡੀ ਫੇਸਬੁੱਕ ਤੇ ਬਹੁਤ ਤੁਰੀ ਫਿਰਦੀ ਹੈ, ਸਾਡੇ ਇੰਸਟਾਗ੍ਰਾਮ ਤੇ ਤੁਰੀ ਫਿਰਦੀ ਹੈ। ਮਤਲਬ ਉਹ ਜਿਹੜੀ ਵੀ ਸਾਡੇ ਕੋਲੇ ਗੱਲ ਹੁੰਦੀ ਹੈ, ਅਸੀਂ ਚੱਕ ਕੇ ਫੇਸਬੁੱਕ ਦੀ ਦੀਵਾਰ ਤੇ ਚੱਕ ਕੇ ਮਾਰ ਦਿੰਦੇ ਹਾਂ, ਉਹ ਇਨਫੋਰਮੇਸ਼ਨ ਅਵੇਲੇਬਲ ਹੈ, ਉਹ ਯੂਟਿਊਬ ਦੇ ਉੱਤੇ ਅਵੇਲੇਬਲ ਹੈਗੀ ਹੈ। ਉਹਨੂੰ ਅਸੀਂ ਰਿਸਰਚ ਨਹੀਂ ਕਹਿ ਸਕਦੇ। ਤੇ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਥੋੜ੍ਹਾ ਜਿਹਾ ਇਹ ਦੇਖਣਾ ਚਾਹੀਦਾ ਹੈ ਕਿ ਵੀ ਜਦੋਂ ਅਸੀਂ ਡਿਵੋਸ਼ਨਲ ਹੋ ਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇਖਦੇ ਹਾਂ, ਤਾਂ ਕੀ ਉਹਨਾਂ ਦੀ ਕਲਚਰਲ, ਉਸ ਵੇਲੇ ਦੀ ਕਲਚਰਲ ਪ੍ਰੋਬਲਮੈਟਿਕਸ ਅਸੀਂ ਅੰਡਰਸਟੈਂਡ ਕਰ ਸਕਦੇ ਹਾਂ? ਕਿਸ ਤਰੀਕੇ ਦੇ ਨਾਲ ਉਹ ਸਾਡੇ ਕੋਲੇ ਅੱਜ ਐਪਲੀਕੇਬਲ ਹੈ, ਉਹਨੂੰ ਅੰਡਰਸਟੈਂਡ ਕਰ ਸਕਦੇ ਹਾਂ? ਫਿਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਦਰਸ਼ਨ ਦੀ ਗੱਲ ਕਰਦੇ ਹਾਂ, ਤਾਂ ਅਸੀਂ ਫਿਲਾਸਫੀ ਦੀ ਗੱਲ ਕਰਦੇ ਹਾਂ, ਤਾਂ ਅਸੀਂ ਉਹਨੂੰ ਪੁਰਾਣੀ ਫਿਲਾਸਫੀ ਜਿਹੜੀ ਸੀਗੀ ਉਹਦੇ ਨਾਲ ਪੂਰੀ ਤਰ੍ਹਾਂ ਨਿਖੇੜ ਸਕਦੇ ਹਾਂ ਕਿ ਅਸੀਂ ਉਹਦੇ ਨਾਲ ਜੋੜ ਵੀ ਸਕਦੇ ਹਾਂ, ਕਿੱਥੇ ਕਿੱਥੇ ਸਾਡੇ ਰੂਟਸ ਪਈਆਂ ਨੇ ਉਹ। ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦੀ ਜਿਹੜੀ ਗੱਲ ਹੁੰਦੀ ਹੈ ਨਾ, ਉਹ ਹੁੰਦੀ ਹੈਗੀ ਹੈ ਰਿਸਰਚ। ਤੇ ਇੱਕ ਮੈਨੂੰ ਬੜੀ ਚੰਗਾ ਵੀ ਲੱਗਦਾ ਤੇ ਨਾਲ ਕੋਫਤ ਵੀ ਹੁੰਦੀ ਹੈ, ਦੋਨੋਂ ਗੱਲਾਂ ਹੁੰਦੀਆਂ ਨੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹਾਂ, ਅਸੀਂ ਇਨਵਾਇਰਨਮੈਂਟ ਦੀ ਗੱਲ ਹਮੇਸ਼ਾ ਕਰਦੇ ਹਾਂ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹੋਰ ਬਹੁਤ ਕੁਝ। ਫਿਰ ਅਸੀਂ ਉਹਦੇ 'ਚ ਅੰਗਰੇਜ਼ੀ ਵੱਲੋਂ ਆਇਆ ਹੋਇਆ ਈਕੋ ਕ੍ਰਿਟਿਸਿਜ਼ਮ ਲੈ ਆਉਂਦੇ ਹਾਂ ਕਿ ਜੀ ਇਹਦੇ 'ਚ ਈਕੋ ਕ੍ਰਿਟੀਕਲ ਕੌਨਸ਼ੀਅਸਨੈਸ ਹੈ। ਓ ਭਾਈ, ਈਕੋ ਕ੍ਰਿਟੀਕਲ ਕੌਨਸ਼ੀਅਸਨੈਸ ਤਾਂ 20ਵੀਂ ਸਦੀ 'ਚ ਸਾਡੇ ਕੋਲੇ ਆਈ ਹੈ, ਜਦੋਂ ਸਾਡੀ ਇਕੋਲੋਜੀ ਦਾ ਭੱਠਾ ਬੈਠਣ ਲੱਗਿਆ। ਬਾਬਿਆਂ ਦੇ ਟਾਈਮ ਤੇ ਤਾਂ ਕੋਈ ਇੱਦਾਂ ਦੇ ਭੱਠਾ ਬੈਠਿਆ ਨਹੀਂ ਸੀ ਇਕੋਲੋਜੀ ਦਾ। ਉਹਨਾਂ 'ਚੋਂ ਕਿੱਥੋਂ ਆਈ ਉਹ? ਉਹਨੂੰ ਅਸੀਂ ਕਿਸ ਤਰੀਕੇ ਨਾਲ ਅੰਡਰਸਟੈਂਡ ਕਰੀਏ? ਤੇ ਆਪਣੇ ਆਪ ਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਬਾਬਿਆਂ ਦੇ ਫਾਲੋਅਰਸ ਹਾਂ, ਅਸੀਂ ਸਿੱਖ ਹਾਂ, ਤੇ ਸਾਡੀਆਂ ਕਾਰਾਂ ਜਦ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤੇਜ਼ ਚੱਲ ਸਕਣ, ਅਸੀਂ ਦਰਖਤ ਵੱਢਣ ਲੱਗੇ ਮਿੰਟ ਲਾਉਂਦੇ ਹਾਂ। ਇੱਥੋਂ ਪਟਿਆਲੇ ਤੋਂ ਚੱਲ ਕੇ ਸਰਹੰਦ ਤੱਕ 70,000 ਤੋਂ ਵੱਧ ਦਰਖਤ ਵੱਢ ਤੇ ਗਏ ਹੈਗੇ ਆ। ਕਿੰਨੇ ਕੁ ਬੰਦਿਆਂ ਨੇ ਅਸੀਂ ਨੇ ਪ੍ਰੋਟੈਸਟ ਕੀਤਾ ਹੈ ਸਿੱਖ ਹੁੰਦੇ ਹੋਏ? ਸਾਨੂੰ ਇਹ ਸਵਾਲ ਪੁੱਛਣੇ ਚਾਹੀਦੇ ਆ। ਮੈਂ ਕੋਈ ਇੱਥੇ ਪ੍ਰਵਚਨ ਕਰਨ ਨਹੀਂ ਆਇਆ, ਕੋਈ ਡਾਇਡੈਕਟਿਕ ਮੋਰਲਿਸਟਿਕ ਲੈਕਚਰ ਦੇਣ ਨਹੀਂ ਆਇਆ। ਮੈਂ ਸਿਰਫ ਇਹੀ, ਮੇਰੇ ਕਹਿਣ ਦਾ ਸਿਰਫ ਇੱਕੋ ਹੀ ਮਤਲਬ ਹੈ, ਇੱਕੋ ਹੀ ਭਾਵ ਹੈ ਕਿ ਅਸੀਂ ਥੋੜ੍ਹਾ ਜਿਹਾ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋਏ ਜਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹੋਏ ਆਪਣੇ ਅੰਦਰ ਝਾਤ ਮਾਰ ਲਈਏ, ਇੰਟਰੋਸਪੈਕਟ ਕਰ ਲਈਏ, ਉਹੀ ਬਹੁਤ ਹੈ। Thank you, ਤੁਹਾਡਾ ਸ਼ੁਕਰੀਆ ਬਹੁਤ, ਤੁਸੀਂ ਮੈਨੂੰ ਬੁਲਾਇਆ ਉਰੇ। ਹਾਲਾਂਕਿ ਬੜੀਆਂ ਸਧਾਰਨ ਜਿਹੀਆਂ, ਸਿੱਧੀਆਂ ਜਿਹੀਆਂ ਗੱਲਾਂ, ਸਿੱਧਰੀ ਪੁੱਧਰੀਆਂ ਜਿਹੀਆਂ ਗੱਲਾਂ ਜਿਵੇਂ ਕਹਿੰਦੇ ਨੇ, ਮੈਂ ਕਰਕੇ ਚੱਲਿਆ। Thank you.